ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਥੋੜ੍ਹੀ ਜਿਹੀ ਬਿਮਾਰ ਚੱਲ ਰਹੀ ਹਾਂ ਕਿਉਂਕਿ ਮਾਈਗ੍ਰੇਨ ਦਾ ਜਿਹੜਾ ਦਰਦ ਆ ਹੁਣ ਦੁਬਾਰੇ ਫੇਰ ਮੈਨੂੰ ਮਤਲਬ ਸਟਾਰਟ ਹੋ ਗਿਆ। ਮਤਲਬ ਕਿ ਹਰ ਦੂਜੇ ਦਿਨ, ਤੀਜੇ ਦਿਨ ਮੇਰੇ ਦਰਦ ਹੋਣ ਲੱਗ ਜਾਂਦਾ ਗਾ। ਬਲੌਗ ਆਪਣੇ ਬਣਾਏ ਪਏ ਨੇ ਜੀ, ਬਸ ਮੈਨੂੰ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ ਅਤੇ ਜਦੋਂ ਮੈਂ ਠੀਕ ਹੁੰਦੀ ਹਾਂ ਉਦੋਂ ਕੰਮਾਂ ਕਾਰਾਂ 'ਚ ਲੱਗ ਜਾਂਦੀ ਹਾਂ ਜੀ। ਅਤੇ ਕੁਛ ਕੁ ਬਲੌਗ ਬਣਾਏ ਪਏ ਆ ਜੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਅਤੇ ਅੱਗੇ ਵਾਸਤੇ ਮੈਂ ਕੋਸ਼ਿਸ਼ ਕਰੂੰਗੀ ਜੀ ਬਲੌਗ ਆਪਾਂ ਤੁਹਾਡੇ ਲਈ ਡੇਲੀ ਲੈ ਕੇ ਆਈਏ, ਕਿਉਂਕਿ ਮੈਂ ਹੁਣ ਤੁਸੀਂ ਕਹੋਗੇ ਜੀ ਹਰ ਵੀਡੀਓ ਦੇ ਵਿੱਚ ਕਹਿ ਦਿੰਦੇ ਹੋ ਤੁਸੀਂ ਵੀ ਬਲੌਗ ਲੈ ਕੇ ਆਵਾਂਗੇ, ਕੋਸ਼ਿਸ਼ ਕਰੂੰਗੀ ਜੀ ਮੈਂ, ਹੈ ਨਾ। ਅਤੇ ਮੈਨੂੰ ਸਾਰੇ ਗੁੱਸੇ ਹੁੰਦੇ ਨੇ, ਸਰਦਾਰ ਜੀ ਵੀ ਗੁੱਸੇ ਹੁੰਦੇ ਆ। ਕਾਫੀ ਇੱਕ ਦੋ ਭੈਣਾਂ ਨੇ ਮੈਨੂੰ ਮੈਸੇਜ ਵੀ ਕੀਤੇ ਨੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ ਹੈਗੇ, ਵੀਡੀਓ ਪਾਇਆ ਕਰੋ, ਹੈ ਨਾ। ਆਪਾਂ ਵੀਡੀਓ ਪਾਇਆ ਕਰਾਂਗੇ ਜੀ। ਇੱਧਰ ਮੈਂ ਦੇਗ ਬਣਾ ਰਹੀ ਹਾਂ ਜੀ, ਆਪਣੀ ਬਾਰੀ ਸੀਗੀ ਦੇਗ ਦੀ। ਅਤੇ ਨਾਲ ਨਾਲ ਜਿਹੜੀ ਹੈਗੀ ਗੁਰਬਾਣੀ ਚੱਲ ਰਹੀ ਹੈ ਜੀ, ਗੁਰਬਾਣੀ ਲਾ ਲਾਈ ਹੋਈ ਹੈ ਮੈਨੇ, ਠੀਕ ਆ ਜੀ, ਮੋਬਾਇਲ ਦੇ ਉੱਤੇ, ਸਰਦਾਰ ਜੀ ਦੇ ਮੋਬਾਇਲ ਦੇ ਉੱਤੇ, ਠੀਕ ਆ। ਆਪਣੇ ਮੋਬਾਇਲ ਤੋਂ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ। ਅਤੇ ਬਸ ਇੱਧਰ ਮੈਂ ਦੇਗ ਬਣਾ ਰਹੀ ਹਾਂ, ਸਾਈਡ 'ਤੇ ਪਾਣੀ ਗਰਮ ਕਰ ਲਿਆ ਮੈਨੇ, ਹੈ ਨਾ, ਦੇਗ ਵਿੱਚ ਪਾਉਣ ਵਾਸਤੇ। ਅਤੇ ਨਾਲ ਹੀ ਬਣਾਉਂਗੀ ਜੀ ਮੈਂ ਚਾਹ। ਹਰ ਤਿੰਨ ਤਰੀਕ ਨੂੰ ਜੀ ਆਪਣੀ ਵਾਰੀ ਹੁੰਦੀ ਹੈਗੀ, ਠੀਕ ਆ ਜੀ, ਦੇਗ ਦੀ। ਇੱਧਰ ਆਪਾਂ ਚਾਹ ਧਰਾਂਗੇ ਜੀ ਦੂਸਰੇ ਪਾਸੇ। ਅਤੇ ਚਾਹ ਦੇ ਵਿੱਚ ਇਲਾਇਚੀ ਪਾਈ ਹੈ ਜੀ ਮੈਂ, ਅਤੇ ਮਿੱਠਾ ਵਗੈਰਾ ਬਾਅਦ 'ਚ ਪਾਉਣੀ ਹੁੰਦੀ ਹੈ ਜੀ ਮੈਂ। ਲਓ ਜੀ, ਦੇਗ ਆਪਣੀ ਬਿਲਕੁਲ ਰੈਡੀ ਹੋ ਗਈ ਆ। ਅਤੇ ਮਤਲਬ ਕਿ ਕਾਫੀ ਸਾਲਾਂ ਤੋਂ ਜਿੱਦਣ ਦਾ ਮਤਲਬ ਮੇਰਾ ਵਿਆਹ ਹੋਇਆ, ਵਿਆਹ ਤੋਂ ਦੋ ਤਿੰਨ ਸਾਲ ਸ਼ਾਇਦ ਮੰਮੀ ਨੇ ਮਤਲਬ ਬਣਾਈ ਹੈ ਜੀ ਦੇਗ, ਉਸ ਤੋਂ ਬਾਅਦ ਮੈਂ ਹੀ ਦੇਗ ਬਣਾਉਣੀ ਆ। ਲਓ ਜੀ, ਦੇਗ ਸਰਦਾਰ ਜੀ ਲੈ ਕੇ ਚਲੇ ਗਏ ਨੇ ਅਤੇ ਮੈਂ ਜਿਹੜੀ ਹੈਗੀ ਕੜਾਹੀ ਨੂੰ ਸਾਫ਼ ਕਰਨ ਲੱਗ ਗਈ, ਕਿਉਂਕਿ ਕੜਾਹੀ ਗਰਮ ਹੈ ਜੀ। ਅਤੇ ਗਰਮ ਗਰਮ ਜਦੋਂ ਕੜਾਹੀ ਨੂੰ ਆਪਾਂ ਸਾਫ਼ ਕਰਦੇ ਤਾਂ ਜਲਦੀ ਸਾਫ਼ ਹੋ ਜਾਂਦੀ ਆ। ਅਤੇ ਜੇ ਆਪਾਂ ਕੜਾਹੀ ਰੱਖ ਦਿੰਦੇ ਹਾਂ ਜੀ, ਫਿਰ ਨਾ ਸਾਰੇ ਭਾਂਡੇ ਥੰਦੇ ਥੰਦੇ ਜਿਹੇ ਹੋ ਜਾਂਦੇ ਨੇ ਜਿਹੜੇ ਦੂਸਰੇ ਭਾਂਡੇ ਹੁੰਦੇ ਆ। ਅਤੇ ਇਸ ਕਰਕੇ ਨਾ ਜਦੋਂ ਵੀ ਮੈਂ ਦੇਗ ਬਣਾਉਣੀ ਆ ਅਤੇ ਆਪਾਂ ਕੜਾਹੀ ਜਿਹੜੀ ਹੈਗੀ ਨਾਲ ਦੀ ਨਾਲ ਮੈਂ ਸਾਫ਼ ਕਰ ਦਿੰਦੀ ਹਾਂ।
ਲਓ ਜੀ, ਚਾਹ ਬਣਾ ਬਣਾ ਲਈ ਹੈ ਅਤੇ ਮਤਲਬ ਕਿ ਪਾਪਾ ਜੀ ਅਤੇ ਮੰਮੀ ਦੀ ਚਾਹ ਬਣ ਰਹੀ ਹੈ, ਬਸ ਉਹਨਾਂ ਨੂੰ ਦੇਣੀ ਹੈ ਚਾਹ। ਹਾਂਜੀ, ਲੋ ਹੈਗਾ, ਇਹ ਹੈਗਾ ਜੀ ਸ਼ਾਮ ਦਾ ਸ਼ਾਮ ਦਾ ਮਤਲਬ ਵਲੋਗ। ਅਤੇ ਸ਼ਾਮ ਨੂੰ ਨਾ ਮਤਲਬ ਕਿ ਆਪਾਂ ਨੂੰ ਇੱਕ meesho ਤੋਂ ਪਾਰਸਲ ਮਿਲ ਗਿਆ ਸੀਗਾ, ਕਿਉਂਕਿ ਆਪਾਂ ਜੀ ਕਾਫੀ ਦਿਨ ਹੋ ਗਏ ਮਤਲਬ ਤਿਆਰੀਆਂ 'ਚ ਲੱਗੇ ਹੋਏ ਹਾਂ ਮੈਰਿਜ ਦੀਆਂ। ਮੈਰਿਜ ਹੈਗੀ ਹੈ ਜੀ ਮੇਰੇ ਭਾਣਜੇ ਦੀ, ਜਾਣੀ ਕਿ ਮਤਲਬ ਮੇਰੇ ਤਾਏ ਦੇ ਦੋਹਤੇ ਦੀ, ਅਤੇ ਉਹਦੇ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਸ਼ੋਪਿੰਗ ਕਰ ਰਹੇ ਹਾਂ। ਮੈਂ meesho ਤੋਂ ਜਿਹੜਾ ਹੈਗਾ ਸੀ ਇਹ ਮੰਗਵਾਈ ਸੀ। ਮੇਰੇ ਕੋਲ ਹੈਗੀ ਪਹਿਲਾਂ ਦੋ ਪੈਲਟ, ਬਟ ਮੈਂ ਕਾਫੀ ਟਾਈਮ ਹੋ ਗਿਆ ਸੀ ਉਹਨੂੰ, ਅਤੇ ਮੈਂ ਕਿਹਾ ਚਲੋ ਇੱਕ ਮੰਗਵਾ ਲੈਂਦੇ ਹਾਂ। ਅਤੇ ਆਪਾਂ ਇਹ ਨਿਊਡ ਸ਼ੇਡ ਨਿਊਡ ਸ਼ੇਡ ਲਿਖਿਆ ਹੋਇਆ ਸੀ ਇਹਦੇ ਉੱਤੇ, ਕਾਫੀ ਵਧੀਆ ਸੀਗੀ ਅਤੇ ਆਪਾਂ ਯੂਜ਼ ਵੀ ਕੀਤੀ ਆ ਅਤੇ ਨਾਲ ਨਾਲ ਇੱਧਰ ਗੁਰਬਾਣੀ ਵੀ ਚੱਲ ਰਹੀ ਹੈ ਜੀ ਹੁਣ। ਅਤੇ ਆਪਾਂ ਯੂਜ਼ ਕੀਤੀ ਆ, ਕਾਫੀ ਵਧੀਆ ਗੀ, ਕਿਉਂਕਿ ਮੈਰਿਜ ਆਪਾਂ ਅਟੈਂਡ ਕਰ ਆਏ ਹਾਂ। ਅਤੇ ਬਲੋਗ ਤੁਹਾਨੂੰ ਮਤਲਬ ਜਿਵੇਂ ਕਿ ਤੁਹਾਨੂੰ ਦੱਸਿਆ, ਬਲੋਗ ਆਪਣੇ ਕਾਫੀ ਜ਼ਿਆਦਾ ਲੇਟ ਹੋ ਗਏ, ਪਰ ਇੱਕ ਇੱਕ ਕਰਕੇ ਆਪਾਂ ਬਲੋਗ ਤੁਹਾਨੂੰ ਦੇ ਦਾਂਗੇ। ਲਓ ਜੀ, ਇਹ ਵਾਲੀ ਹੈਗੀ ਹੈ ਜਿਹੜੀ ਕਿ ਪੈਲਟ ਆਪਾਂ ਨੂੰ meesho ਤੋਂ ਮਤਲਬ ਮੈਨੇ ਔਡਰ ਕੀਤੀ ਸੀ। meesho ਤੋਂ ਪਹਿਲਾਂ ਵੀ ਕਾਫੀ ਵਾਰ ਜਿਹੜੀ ਹੈਗੀ ਆ ਮੈਂ ਸ਼ੋਪਿੰਗ ਕਰ ਚੁੱਕੀ ਹਾਂ। ਅਤੇ ਮਤਲਬ ਇਹਦਾ ਫਾਇਦਾ ਇਹ ਹੁੰਦਾ ਗਾ ਵੀ ਇੱਕ ਤਾਂ ਆਪਾਂ ਨੂੰ ਘਰੇ ਬੈਠਿਆਂ ਨੂੰ ਚੀਜ਼ ਰਿਸੀਵ ਹੋ ਜਾਂਦੀ ਆ, ਦੂਸਰਾ ਜਿਹੜਾ ਜੇ ਕਈ ਵਾਰ ਨਾ ਵੀ ਚੀਜ਼ ਆਪਣੇ ਕੋਲੇ ਵਧੀਆ ਹੋਵੇ ਤਾਂ ਇਹਨੂੰ ਆਪਾਂ ਰਿਟਰਨ ਵੀ ਕਰ ਸਕਦੇ ਹਾਂ, ਅਤੇ ਅਸੀਂ ਕਾਫੀ ਵਾਰ ਰਿਟਰਨ ਵੀ ਕੀਤੀ ਆ। ਅਤੇ ਮਤਲਬ ਦੇਖ ਲਓ, ਇਸ ਤਰ੍ਹਾਂ ਦੀ ਆਈ ਸੀਗੀ ਅਤੇ ਇਹਦੇ ਸ਼ੇਡਸ ਸੀ ਕਾਫੀ ਵਧੀਆ, ਸਾਰੇ ਹਲਕੇ ਹਲਕੇ ਸ਼ੇਡਸ ਸੀਗੇ ਅਤੇ ਇੱਕ ਸ਼ੇਡ ਇਹਦੇ ਵਿੱਚ ਡਾਰਕ ਸੀਗਾ, ਠੀਕ ਹੈ ਜੀ। ਅਤੇ ਇਹ ਆਪਾਂ ਜਿਹੜੀ ਹੈਗੀ ਆ meesho ਤੋਂ ਔਡਰ ਕੀਤੀ ਸੀਗੀ, ਆਪਾਂ ਨੂੰ ਮਿਲ ਗਈ। ਅਤੇ ਇਹ ਜਿਹੜੀ ਹੈਗੀ ਆ ਮੈਨੂੰ ਮਿਲੀ ਸੀਗੀ ਇੱਕ ਸੌ ਸ਼ਾਇਦ ਉਣਾਨਵੇਂ ਕੁ ਰੁਪਏ ਦੀ ਪਈ ਸੀਗੀ। ਅਤੇ ਦੇਖੋ, ਮੈਂ ਚੈੱਕ ਕਰ ਰਹੀ ਸੀਗੀ, ਇਹ ਦੋ ਮਤਲਬ ਤਿੰਨ ਸ਼ੇਡ ਸੀ ਜਿਹਦੇ ਵਿੱਚ ਮਤਲਬ ਥੋੜ੍ਹੀ ਚਮਕ ਸੀਗੀ। ਦੇਖੋ, ਮੈਂ ਦਿਖਾ ਵੀ ਰਹੀ ਸੀ ਤੁਹਾਨੂੰ। ਅਤੇ ਆਪਾਂ ਤੁਹਾਨੂੰ ਅੱਗੇ ਬਲੋਗ ਲੈ ਕੇ ਆਵਾਂਗੇ, ਉਹਦੇ ਵਿੱਚ ਤੁਹਾਨੂੰ ਮੇਕਅਪ ਕਰਨਾ ਵੀ ਦੱਸਾਂਗੇ, ਜਿਹੜੀ ਮੇਰੀਆਂ ਭੈਣਾਂ ਮੇਕਅਪ ਨਹੀਂ ਕਰ ਸਕਦੀਆਂ ਆਪਣੇ ਆਪ, ਅਤੇ ਕਿਵੇਂ ਆਪਾਂ ਮੇਕਅਪ ਆਪਣਾ ਆਪ ਕਰ ਸਕਦੇ ਹਾਂ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਾਂ।
ਲਓ ਜੀ, ਇਹ ਹੈਗਾ ਅਗਲੇ ਦਿਨ ਦਾ, ਠੀਕ ਹੈ ਜੀ, ਬਲੌਗ, ਕਿਉਂਕਿ ਇੱਕ ਹੋਰ ਪਾਰਸਲ ਜਿਹੜਾ ਹੈਗਾ ਸੀ ਆਪਾਂ ਔਡਰ ਕੀਤਾ ਸੀ, ਉਹ ਵੀ ਆਪਾਂ ਨੂੰ ਮਿਲ ਗਿਆ ਸੀਗਾ। ਅਤੇ ਇਹ ਕੀ ਸੀਗਾ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈਗਾ ਸੀ ਜੀ ਹਾਈਲਾਈਟਰ, ਠੀਕ ਹੈ ਜੀ। ਹਾਈਲਾਈਟਰ ਆਪਾਂ ਦੇਖ ਕੇ ਔਡਰ ਕੀਤਾ ਸੀ। ਇਹ ਆਪਾਂ ਨੂੰ ਇੱਕ ਸੌ ਤਰਤਾਲੀ ਕੁ ਰੁਪਏ ਦਾ ਪੈ ਗਿਆ ਸੀ ਅਤੇ ਇਹ ਵੀ ਕਾਫੀ ਜ਼ਿਆਦਾ ਵਧੀਆ ਸੀਗਾ ਅਤੇ ਇਹ ਵੀ ਆਪਾਂ ਯੂਜ਼ ਕਰ ਲਿਆ ਗਾ। ਅਤੇ ਨੂਰ ਜਿਹੜੀ ਹੈਗੀ ਇਹਦੀ ਓਪਨਿੰਗ ਕਰ ਰਹੀ ਆ। ਨੂਰ ਨੂੰ ਮੂਹਰੇ ਹੋ ਜਾਂਦਾ ਵੀ ਮੈਂ, ਬੱਚਿਆਂ ਨੂੰ ਹੋਈ ਜਾਂਦਾ ਨਾ ਵੀ ਮੈਂ ਕਰੂੰਗੀ, ਮਤਲਬ ਇਹਨੂੰ ਖੋਲ੍ਹੂੰਗੀ। ਅਤੇ ਪਹਿਲਾਂ ਵਾਲਾ ਪਾਰਸਲ ਵੀ ਉਹ ਨਹੀਂ ਖੋਲ੍ਹਿਆ, ਠੀਕ ਹੈ ਜੀ। ਲਓ ਜੀ, ਇਹ ਹੈਗਾ ਸੀ ਹਾਈਲਾਈਟਰ, ਮੇਰੇ ਕੋਲ ਹੈ ਨਹੀਂ ਸੀਗਾ ਫਰੈਂਡਸ, ਅਤੇ ਇਸ ਤੋਂ ਪਹਿਲਾਂ ਮੈਂ ਹਾਈਲਾਈਟਰ ਇੱਕ ਘਰੇ ਬਣਾਇਆ ਹੋਇਆ ਸੀਗਾ ਆਪਣਾ। ਅਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਘਰੇ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ ਹਾਈਲਾਈਟਰ। ਅਤੇ ਇਹ ਵੀ ਕਾਫੀ ਜ਼ਿਆਦਾ ਵਧੀਆ ਸੀਗਾ। ਮਤਲਬ ਇਹਦੇ ਵਿੱਚ ਇੱਕ ਸ਼ੇਡ ਨਹੀਂ ਸੀ, ਇਹਦੇ ਵਿੱਚ ਕਾਫੀ ਜ਼ਿਆਦਾ ਸ਼ੇਡ ਸੀਗੇ, ਪੰਜ ਸ਼ੇਡ ਸੀ ਸ਼ਾਇਦ ਇਹਦੇ ਵਿੱਚ, ਅਤੇ ਪੰਜੇ ਕਾਫੀ ਜ਼ਿਆਦਾ ਵਧੀਆ ਸੀ। ਇਹਨੂੰ ਆਪਾਂ ਮਿਕਸ ਕਰਕੇ ਵੀ ਲਗਾ ਸਕਦੇ ਹਾਂ ਅਤੇ ਇਕੱਲਾ ਇਕੱਲਾ ਵੀ ਲਗਾ ਸਕਦੇ ਹਾਂ। ਪਹਿਲਾਂ ਤਾਂ ਇਹ ਨਹੀਂ ਪਤਾ ਲੱਗਾ ਵੀ ਕਿਵੇਂ ਖੁੱਲੂਗਾ, ਅਤੇ ਇਸ ਸਾਈਡ ਤੋਂ ਖੁੱਲ੍ਹਦਾ ਸੀ ਜੀ, ਇਸ ਤਰ੍ਹਾਂ ਦੇਖੋ। ਲਓ ਜੀ, ਦੇਖੋ, ਕਾਫੀ ਵਧੀਆ ਸ਼ੇਡ ਸੀਗੇ ਇਹ, ਠੀਕ ਹੈ ਜੀ। ਬਾਕੀ ਤੁਹਾਨੂੰ ਯੂਜ਼ ਕਰਕੇ ਦਿਖਾਵਾਂਗੇ ਆਪਾਂ। ਅਤੇ ਕਾਫੀ ਵਧੀਆ ਜਿਹੜਾ ਹੈਗੇ ਸੀ, ਮੈਨੂੰ ਦੋਨੇ ਜਿਹੜੇ ਹੈਗੇ ਪਾਰਸਲ ਰਿਸੀਵ ਹੋਏ, ਵਧੀਆ ਸੀਗੇ ਦੋਨੇ, ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਠੀਕ ਹੈ ਜੀ। ਚਲੋ ਜੀ, ਫਿਰ ਮਿਲਦੇ ਹਾਂ ਜੀ। ਅੱਜ ਦੇ ਵਲੋਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ। ਨੈਕਸਟ ਵਲੋਗ ਦੇ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।